ਕਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ।
ਸਰੀਰ ਘਟਾਵੇ।
ਤੋ ਵੀ ਹਉਮੈ ਮੈਲ ਨ ਜਾਵੇ।
ਹਰ ਕੇ ਨਾਮ ਸੰਸਰ ਕਛ ਨਾਹਿ।
ਨਾਨਕ ਗੁਰਮੁਖ ਕੋ ਬਲਿਹਾਰਾ, ਭਗਤਾਂ ਕੀ ਟੇਕ ਤੂੰ।
ਮਾਘ ਮਜੈ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਇਸ਼ਨਾਨ ਕਰਨਾ ਹੈ ਸਾਧੂ ਸੰਤਾਂ ਦੀ।
ਸਰੀਰ ਘਟਾਵੇ।
ਤੋ ਵੀ ਹਉਮੈ ਮੈਲ ਨ ਜਾਵੇ।
ਹਰ ਕੇ ਨਾਮ ਸੰਸਰ ਕਛ ਨਾਹਿ।
ਨਾਨਕ ਗੁਰਮੁਖ ਨਾਮ ਜਪਤ ਫਲ ਪਾਏ।
ਮਨ ਕਾਮਨਾ ਤੀਰਥ ਤੇ ਛੂਟੇ।
ਗਰਬ ਗੁਮਾਨ ਨ ਮਨ ਤੇ ਟੂਟੇ।
ਸੋਚ ਕਰੇ ਦਿਨ ਰਾਤ।
ਮਨ ਕੀ ਮੈਲ ਨ ਤਨ ਤੇ ਜਾਤ।
ਇਸ ਦੇਹੀ ਕੋ ਬੋ ਸਾਥ ਨਾ ਕਰੇ।
ਮਨ ਤੇ ਕਬੂ ਨ ਵਿਖਿਆ ਟਰੈ।
ਜਲ ਤੋਵੇ ਬਹੁ ਦੇ ਅਨੀਤ।
ਸੁਤ ਕਾ ਹੋਇ ਕਾਚੀ ਪੀਤ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਨਾਨਕ ਨਾਮ ਉਧਰੇ ਪਤਿਤ ਬਹੁ ਬੂਝ।
ਬਹੁਤ ਸਿਆਣਪ ਜਮ ਕਾ ਬਹੁ ਵਿਆਪੇ।
ਅਨਿਕ ਜਤਨ ਕਰ ਦ੍ਰਿਸ਼ ਨਾ ਦਰਾਪੈ।
ਪੇਖ ਅਨੇਕ ਅਗਰ ਨਹੀਂ ਬੂਝੇ।
ਕੋਟ ਉਪਾਪ ਦਰਗਹਿ ਨਹੀਂ ਸੀਜੈ।
ਫੂਟਸ ਨਾਹੀ ਉਪ ਪਿਆਲ।
ਮੋਹਿ ਵਿਆਪੈ ਮਾਇਆ ਜਾਲ।
ਕੋ ਬਲਿਹਾਰਾ, ਭਗਤਾਂ ਕੀ ਟੇਕ ਤੂੰ,
ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ।
ਸਤਿਗੁਰ ਪਾਸ ਬੇਨੰਤੀਆਂ, ਮਿਲੇ ਨਾਮ ਆਧਾਰਾ, ਮਿਲੇ ਨਾਮ ਆਧਾਰਾ। ਤੂੰ ਸੱਚਾ ਪਾਤਸ਼ਾਹ, ਤਾ ਗਿਆ
ਸੰਸਾਰਾ,
ਤਾ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ,
ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ।
ਬ੍ਰਹਮ ਪਾਇਆ ਉਤਰੇ ਸਗਲ ਕਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਲਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਗੁਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮੈ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ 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 ਵਾਹਿਗੁਰੂ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ ਨੂਰ ਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟਿਐ। ਸਤਨਾਮ ਸ੍ਰੀ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋ ਤੇ ਛੁਟੇ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰੇ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆ, ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ।
ਕਹਿੰਦੇ ਇਸ਼ਨਾਨ ਕਰਨਾ ਹੈ ਸਾਧੂ ਸੰਤਾਂ ਦੀ ਚਰਨ ਧੂੜ ਦਾ, ਸਤ ਸੰਗਤ ਦਾ ਇਸ਼ਨਾਨ ਕਰ। ਤੀਰਥ ਨਹਾਉਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜੇ ਇਸ਼ਨਾਨ ਕਰਨਾ ਹੈ ਸੰਗਤ ਵਿੱਚ ਬੈਠ ਕੇ ਗੁਰਬਾਣੀ ਸੁਣ, ਗੁਰਬਾਣੀ ਗਾ, ਇਹ ਸੱਚਾ ਇਸ਼ਨਾਨ ਹੈ, ਤੇਰੇ ਮਨ ਦਾ ਇਸ਼ਨਾਨ ਹੋ ਜਾਵੇਗਾ। ਤੀਰਥ ਨਾਵਾਂ ਜੇ ਤਿਸ ਭਾਵਾਂ। ਤੀਰਥਾਂ ਤੇ ਕਹਿੰਦੇ ਨਹਾਤਾ ਤਾਂ ਹੀ ਪ੍ਰਵਾਨ ਹੈ ਜੇ ਉਸ ਨੂੰ ਚੰਗਾ ਲੱਗ ਗਿਆ, ਨਹੀਂ ਤਾਂ ਤੀਰਥਾਂ ਤੇ ਨਹਾਣਾ। ਸਤਿਗੁਰੂ ਪਾਤਸ਼ਾਹ ਇੱਕ ਜਗ੍ਹਾ ਤੇ ਬਚਨ ਕਰਦੇ ਨੇ, ਜਲ ਕੇ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਂਢਕ ਨਾਵੈ। ਜੇ ਇਸ਼ਨਾਨ ਕੀਤਿਆਂ ਗਤੀ ਮਿਲੇ, ਮੁਕਤੀ ਮਿਲੇ, ਤਾਂ ਕਹਿੰਦੇ ਮੇਂਢਕ ਨਿਤ ਨਿਤ ਟੁੱਬੀਆਂ ਮਾਰਦੇ ਨੇ ਤੀਰਥਾਂ ਤੇ, ਉਹਨਾਂ ਦੀ ਗਤੀ ਹੋ ਜਾਵੇ। ਪਰ ਨਹੀਂ, ਤੀਰਥਾਂ ਤੇ ਵੀ ਜਾਣਾ ਤਾਂ ਹੀ ਲਾਭਦਾਇਕ ਹੈ ਜੇ ਤੀਰਥਾਂ ਤੇ ਜਾ ਕੇ ਨਾਮ ਜਪਿਆ ਜਾਵੇ। ਹਰ ਕਾ ਨਾਮ ਧਿਆਏ ਸੁਣ, ਪਰਮੇਸ਼ਰ ਦਾ ਨਾਮ ਜਪ ਸੁਣ ਤੇ ਹੋਰਨਾਂ ਨੂੰ ਵੀ ਸੁਣਾ, ਸਭਨਾਂ ਨੂੰ ਕਰ ਦਾਨ, ਇਸ ਮਾਰਗ ਵੱਲ ਪ੍ਰੇਰਨਾ ਦੇ। ਜਨਮ ਕਰਮ ਨਾ ਮੋਹੀਐ ਬਿਨਸੈ ਲੋਭ ਸੁਆਨ। ਕਹਿੰਦੇ ਜਨਮਾਂ ਦੇ ਕਰਮ ਜਿਹੜੇ ਨੇ ਉਹ ਤੇਰੇ ਨਾਸ ਹੋ ਜਾਣਗੇ, ਲੋਭ ਨਾਸ ਹੋ ਜਾਵੇਗਾ। ਇਸ ਸੱਚੇ ਰਸਤੇ ਤੇ ਚੱਲਦਿਆਂ ਸਾਰਾ ਜਗਤ, ਸਾਰਾ ਜਹਾਨ ਤੇਰੀ ਉਸਤਤ ਕਰੇਗਾ। ਇਹ ਦਾਤ, ਇਹ ਬਖਸ਼ਿਸ਼ ਉਸ ਨੂੰ ਹੁੰਦੀ ਹੈ, ਮਾਘ ਸੁੱਚੇ ਸੇ ਕਰਨੀ ਹੈ ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ ਉੱਤੇ ਪੂਰਾ ਗੁਰੂ ਕਿਰਪਾ ਕਰਦਾ ਹੈ। ਸੋ ਮਾਘ ਦਾ ਚੜ੍ਹਿਆ ਮਹੀਨਾ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਉੱਥੇ ਨਾਲ ਹੀ ਇਹ ਮਹੀਨਾ ਇੱਕ ਸ਼ਹੀਦੀ ਯਾਦ ਦਿਵਾਉਂਦਾ ਹੈ ਚਾਲੀ ਮੁਕਤਿਆਂ ਦੀ। ਟੂਟੀ ਗਾਡਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਖਦਰਾਣੇ ਦੀ ਢਾਬ ਉੱਤੇ ਚਾਲੀ ਮੁਕਤਿਆਂ ਨੇ ਜੰਗ ਲੜੀ, ਜੰਗ ਲੜ ਕੇ ਸ਼ਹੀਦ ਹੋਏ। ਭਾਈ ਮਹਾ ਸਿੰਘ ਕਹਿੰਦੇ ਨੇ ਸਵਾਸ ਚੱਲਦੇ ਨੇ ਭਾਈ ਮਹਾ ਸਿੰਘ ਦੇ। ਸਤਿਗੁਰੂ ਪਾਤਸ਼ਾਹ ਜੀ ਜਿਸ ਵੇਲੇ ਸ਼ਹੀਦਾਂ ਦੇ ਦਰਸ਼ਨ ਕਰ ਰਹੇ ਨੇ, ਦੇਖ ਰਹੇ ਨੇ ਸਾਰੇ ਸ਼ਹੀਦਾਂ ਨੂੰ ਜਾ ਕੇ ਇੱਕ ਇੱਕ ਨੂੰ ਦੇਖ ਰਹੇ ਨੇ ਖਦਰਾਣੇ ਦੀ ਢਾਬ ਤੇ। ਇਹ ਮੇਰਾ ਪੰਜ ਹਜ਼ਾਰੀਆ, ਇਹ ਮੇਰਾ ਦਸ ਹਜ਼ਾਰੀਆ, ਜਿਤਨੇ ਕਦਮ ਕੋਈ ਅੱਗੇ ਹੋ ਕੇ ਲੜਿਆ, ਸਤਿਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਖਿਤਾਬ ਬਖਸ਼ਿਆ। ਤੇ ਭਾਈ ਮਹਾ ਸਿੰਘ ਦੇ ਸਵਾਸ ਚੱਲਦੇ ਨੇ ਹਜੇ। ਸਤਿਗੁਰੂ ਪਾਤਸ਼ਾਹ ਜੀ ਨੇ ਜਾ ਕੇ ਭਾਈ ਮਹਾ ਸਿੰਘ ਨੂੰ ਦੇਖਿਆ, ਭਾਈ ਮਹਾ ਸਿੰਘ ਦੇ ਸਵਾਸ ਚੱਲਦੇ, ਕਹਿੰਦੇ ਗੋਡੇ ਉੱਤੇ ਸੀਸ ਟਿਕਾਇਆ ਮਹਾ ਸਿੰਘ ਦਾ, ਕਹਿੰਦੇ ਬਚਨ ਕੀਤਾ, ਮਹਾ ਸਿੰਘ ਜੀ ਕੁਛ ਮੰਗੋ। ਕਹਿੰਦੇ ਸਤਿਗੁਰੂ ਜੀ ਜੋ ਬੇਦਾਵਾ ਲਿਖ ਕੇ ਦੇ ਆਏ ਸੀ ਨਾ, ਉਹ ਬੇਦਾਵਾ ਪਾੜ ਦਿਓ। ਜਿਸ ਵੇਲੇ ਅਨੰਦਪੁਰ ਦੇ ਕਿਲ੍ਹੇ ਚੋਂ ਸਿੰਘ ਬੇਦਾਵਾ ਦੇ ਕੇ ਗਏ ਸਨ। ਭਾਈ ਮਾਘੋ ਮਾਈ ਭਾਗੋ ਜੀ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ, ਕਿਹਾ ਕਿ ਤੁਸੀਂ ਸਿੱਖ ਨਹੀਂ, ਚੂੜੀਆਂ ਪਾ ਕੇ ਘਰਾਂ ਵਿੱਚ ਬੈਠ ਜਾਓ, ਅਸੀਂ ਬੀਬੀਆਂ ਜਾ ਕੇ ਜੰਗ ਵਿੱਚ ਲੜਾਂਗੇ। ਉਹਨਾਂ ਨੂੰ ਪ੍ਰੇਰਨਾ ਦਿੱਤੀ। ਫਿਰ ਉਹ ਸਿੰਘ ਜਾ ਕੇ ਖਿਦਰਾਣੇ ਦੀ ਢਾਬ ਤੇ ਲੜੇ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਸਤਿਗੁਰੂ ਪਾਤਸ਼ਾਹ ਨੂੰ ਕਹਿੰਦੇ ਨੇ, ਮਹਾਰਾਜ, ਜਿਸ ਵੇਲੇ ਇੱਥੋਂ ਜਾਂਦੇ ਹਾਂ, ਸੱਚਖੰਡ ਦੇ ਦਰਵਾਜ਼ੇ ਤੇ ਜਾ ਕੇ ਪਹੁੰਚਦੇ ਹਾਂ, ਅੱਗੇ ਲਿਖਿਆ ਮਿਲਦਾ ਹੈ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਸੱਚਖੰਡ ਦੇ ਦਰਵਾਜ਼ੇ ਨਹੀਂ ਖੁੱਲ ਰਹੇ, ਤੁਸੀਂ ਤਰੁੱਠੇ ਹੋ ਤੇ ਉਹ ਬੇਦਾਵਾ ਪਾੜ ਦਿਓ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮਹਾਂ ਸਿੰਘਾ, ਮੈਂ ਸਾਰਾ ਕੁਝ ਲੁਟਾਇਆ, ਸਾਰਾ ਕੁਝ ਤਿਆਗ ਆਇਆ, ਪਰ ਤੁਹਾਡਾ ਜੋ ਬੇਦਾਵਾ ਸੀ ਉਹ ਮੇਰੇ ਪਾਸ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਕਮਰ ਕੱਸੇ ਚੋਂ ਬੇਦਾਵਾ ਕੱਢਿਆ ਸਿੱਖਾਂ ਦਾ, ਉਹ ਬੇਦਾਵਾ ਪਾੜਿਆ ਤੇ ਭਾਈ ਮਹਾਂ ਸਿੰਘ ਸੱਚਖੰਡ ਪਿਆਦਾ ਕੀਤੇ। ਸੋ ਅੱਜ ਦਾ ਜੋ ਦਿਨ ਹੈ, ਮਾਘੀ ਮੁਕਤਸਰ ਸਾਹਿਬ ਜੀ ਦਾ ਮੇਲਾ, ਚਾਲੀ ਮੁਕਤਿਆਂ ਦੀ ਯਾਦ ਅੰਦਰ, ਉਹ ਵੀ ਸ਼ਹੀਦੀ ਦਿਹਾੜਾ ਹੈ। ਸੋ ਉਹਨਾਂ ਨੂੰ ਵੀ ਕੋਟਾਨ ਕੋਟ ਨਮਨ ਹੈ। ਸਾਧ ਸੰਗਤ ਜੀ, ਬੇਨਤੀ ਹੈ, ਮਾਘ ਦੇ ਮਹੀਨੇ ਨੂੰ ਮੁੱਖ ਰੱਖਦੇ ਹਾਂ ਰੋਜ਼ਾਨਾ ਜਪਜੀ ਸਾਹਿਬ ਜੀ ਦੇ ਪਾਠ ਜਿਵੇਂ ਆਪਾਂ ਹਰ ਸਾਲ ਮਾਘ ਦੇ ਮਹੀਨੇ ਵਿੱਚ ਕਰਦੇ ਹਾਂ, ਕੱਲ੍ਹ ਦੇ ਰੋਜ਼ ਤੋਂ ਸੇਵਾ ਆਰੰਭ ਹੋਣੀ ਹੈ। ਜਿਵੇਂ ਜਿਵੇਂ ਜਿਸ ਨੇ ਵਾਰੀ ਲਿਖਾਣੀ ਹੋਵੇ, ਸੋ ਆਪਣੀ ਵਾਰੀ ਲਿਖਾ ਕੇ ਜਾਣ ਦੀ ਕਿਰਪਾਲਤਾ ਕਰਨੀ, ਤਾਂ ਜੋ ਇਸ ਮਹੀਨੇ ਦਾ ਲਾਹਾ ਲੈ ਸਕੀਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਮਹੀਨਾ ਹੁਣ ਮਿਲਿਆ ਹੈ ਸਾਨੂੰ, ਸਮਾਂ ਮੁੜ ਕੇ ਮਿਲੇਗਾ ਕਿ ਨਹੀਂ ਮਿਲੇਗਾ, ਸਵਾਸਾਂ ਦਾ ਕੋਈ ਭਰੋਸਾ ਨਹੀਂ ਹੈ। ਦੁਨਿਆਵੀ ਕਾਰ ਵਿਹਾਰ ਕਰਦਿਆਂ ਜਿਹੜਾ ਸਮਾਂ ਕੱਢ ਕੇ ਗੁਰੂ ਚਰਨਾਂ ਵਿੱਚ ਲਗਾ ਲਵਾਂਗੇ, ਲੇਖੇ ਅੰਦਰ ਲੱਗ ਜਾਂਦਾ ਹੈ। ਬਾਕੀ ਤਾਂ ਕਬੀਰ ਸਾਹਿਬ ਦਾ ਜਿਵੇਂ ਫਰਮਾਨ ਹੈ, ਕਬੀਰ ਕੀਚਰ ਆਟਾ ਗਿਰ ਪਰਿਆ, ਕਛੂ ਨ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਬਾਕੀ ਤਾਂ ਇਸ ਤਰ੍ਹਾਂ ਹੈ ਜਿਵੇਂ ਆਟਾ ਚਿੱਕੜ ਵਿੱਚ ਗਿਰ ਗਿਆ ਹੈ। ਸੋ ਬੇਨਤੀ ਪ੍ਰਵਾਨ ਕਰਨੀ ਜੀ। ਕੜਾਹ ਪ੍ਰਸਾਦ ਦੀ ਦੇਗ ਉਪਰੰਤ ਗੁਰੂ ਕਾ ਲੰਗਰ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਹਰ ਮਹੀਨੇ ਦੀ ਤਰ੍ਹਾਂ ਮਾਘ ਮਹੀਨੇ ਦੀ ਸੰਗਰਾਂਦ ਹੈ। ਜਿਵੇਂ ਵੱਡੇ ਮਹਾਂਪੁਰਸ਼ਾਂ ਦਾ ਬਚਨ ਸੀ, ਹਰ ਮਹੀਨੇ ਗੁਰੂ ਕਾ ਲੰਗਰ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਸੰਗਤਾਂ ਨੇ ਹਾਜ਼ਰੀ ਭਰੀ ਹੈ। ਗੁਰੂ ਕੇ ਲੰਗਰ ਉਸ ਤੋਂ ਉਪਰੰਤ ਚੱਲ ਰਹੇ ਨੇ ਤੇ ਸਮੂਹ ਸੰਗਤਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਮਹਾਂਪੁਰਸ਼ਾਂ ਦੇ ਬਚਨਾਂ ਦੇ ਨਾਲ ਇਹ ਸੁਖਮਨੀ ਸਾਹਿਬ ਜੀ ਦਾ ਪਾਠ ਹਰ ਮਹੀਨੇ ਸੰਗਰਾਂਦ ਵਾਲੇ ਦਿਹਾੜੇ ਹੁੰਦਾ ਹੈ ਤੇ ਸੰਗਤਾਂ ਰੋਜ਼ਾਨਾ ਹਰ ਮਹੀਨੇ ਆ ਕੇ ਹਾਜ਼ਰੀ ਭਰਦੀਆਂ ਨੇ ਤੇ ਇਸੇ ਤਰ੍ਹਾਂ ਹੀ ਗੁਰੂ ਕੇ ਲੰਗਰ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਸਜਦੇ ਨੇ ਤੇ ਸੰਗਤਾਂ 'ਚ ਛਕਾਏ ਜਾਂਦੇ ਨੇ। ਸੋ ਇਹ ਮਹਾਂਪੁਰਸ਼ਾਂ ਦੀ ਅਸੀਸ ਹੈ ਜੀ। ਸੋ ਸੰਗਰਾਂਦ ਦਾ ਦਿਹਾੜਾ ਹੈ, ਮਾਘੀ ਦਾ ਦਿਹਾੜਾ ਹੈ। ਸਾਰਿਆਂ ਨੂੰ ਸਤਿਗੁਰ ਕਿਰਪਾ ਕਰਨ, ਮਾਘ ਦਾ ਮਹੀਨਾ ਚੜ੍ਹਦੀ ਕਲਾ ਦੇ ਅੰਦਰ ਬਤੀਤ ਹੋਵੇ ਤੇ ਨਾਮਦਾਨ ਤੇ ਸਿੱਖੀ ਦੀ ਦਾਤ ਸਭਨਾਂ ਨੂੰ ਬਖਸ਼ਿਸ਼ ਕਰਨ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।